ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੁਰੂ ਰਾਮਦਾਸ ਜੀ ਦੇ ਰਾਗ ਆਸਾ ਘਰ ਚੌਥਾ ਦੇ ਪੰਜਵੇਂ ਛੰਦ ਦੀ ਦੂਜੀ ਪੌੜੀ ਦੀ ਵਿਚਾਰ ਕਰਾਂਗੇ।
ਬਿਲਕੁਲ, ਰਾਗ ਆਸਾ ਜਿਵੇਂ ਨਾਮ ਤੋਂ ਹੀ ਪਤਾ ਲੱਗਦਾ, ਆਸ ਤੇ ਉਮੀਦ ਦਾ ਰਾਗ ਹੈ, ਤੇ ਇਹ ਪੌੜੀ ਵੀ ਉਸੇ ਭਾਵਨਾ ਨੂੰ ਅੱਗੇ ਲੈ ਕੇ ਜਾਂਦੀ ਹੈ।
ਹਾਂ, ਤੇ ਸਾਡਾ ਮਕਸਦ ਹੈ ਇਸ ਪੌੜੀ ਦੇ ਅਰਥਾਂ ਨੂੰ ਖੋਲ੍ਹਣਾ, ਖਾਸ ਕਰਕੇ ਉਹ ਜਿਹੜੀ ਅੰਦਰੂਨੀ ਸੁੰਦਰਤਾ ਦੀ ਗੱਲ ਹੈ ਜਦੋਂ ਗੁਰੂ ਤੇ ਨਾਮ ਹਿਰਦੇ 'ਚ ਵਸਦੇ ਨੇ।
ਹਾਂਜੀ ਬਿਲਕੁਲ। ਇਸ ਦੀ ਸ਼ੁਰੂਆਤ ਬੜੀ ਦਿਲਚਸਪ ਹੈ। ਦੇਖੋ, ਜਿੱਥੇ ਜਾਏ ਬਹੇ ਮੇਰਾ ਸਤਿਗੁਰ ਸੋ ਥਾਨ ਸੁਹਾਵਾ ਰਾਮ ਰਾਜੇ।
ਪਹਿਲੀ ਨਜ਼ਰੇ ਤਾਂ ਇਹੀ ਲੱਗਦਾ ਹੈ ਨਾ ਕਿ ਜਿੱਥੇ ਵੀ ਸਤਿਗੁਰੂ ਬੈਠ ਜਾਣ, ਉਹ ਭੌਤਿਕ ਜਗ੍ਹਾ, ਉਹ ਥਾਂ ਸੋਹਣੀ ਹੋ ਜਾਂਦੀ ਹੈ।
ਹਾਂ, ਇਹ ਤਾਂ ਸਿੱਧਾ ਅਰਥ ਹੋ ਗਿਆ।
ਮਤਲਬ ਜਿਵੇਂ ਆਪਾਂ ਆਮ ਤੌਰ ਤੇ ਸਮਝਦੇ ਹਾਂ, ਪਰ ਕੀ ਇਸ 'ਚ ਕੋਈ ਹੋਰ ਡੂੰਘਾਈ ਵੀ ਹੈ? ਥਾਨ ਦਾ ਮਤਲਬ ਸਿਰਫ ਕੋਈ ਬਾਹਰਲੀ ਥਾਂ ਹੀ ਹੈ?
ਸਤਿਗੁਰੂ ਆ ਕੇ ਬਹਿ ਜਾਂਦਾ, ਮਤਲਬ ਗੁਰੂ ਦੀ ਸਿੱਖਿਆ, ਗੁਰੂ ਦਾ ਗਿਆਨ, ਪਰਮਾਤਮਾ ਦਾ ਨਾਮ, ਜਦੋਂ ਇਹ ਚੀਜ਼ਾਂ ਹਿਰਦੇ 'ਚ ਵਸ ਜਾਂਦੀਆਂ ਨੇ ਤਾਂ ਉਹ ਹਿਰਦਾ, ਉਹ ਮਨੁੱਖ ਅੰਦਰੋਂ ਸੁਹਾਵਾ ਹੋ ਜਾਂਦਾ, ਸੋਹਣਾ, ਪਵਿੱਤਰ, ਸ਼ਾਂਤ।
ਵਾਹ, ਮਤਲਬ ਅਸਲ ਸੁੰਦਰਤਾ ਬਾਹਰ ਨਹੀਂ, ਅੰਦਰ ਹੈ।
ਬਿਲਕੁਲ, ਅੰਦਰੂਨੀ ਸੁੰਦਰਤਾ।
ਇਹ ਸਿਰਫ ਬਾਹਰ ਦੀ ਜਗ੍ਹਾ ਦੀ ਸਫਾਈ ਜਾਂ ਸਜਾਵਟ ਨਹੀਂ, ਸਗੋਂ ਮਨ ਦੀ ਸ਼ੁੱਧਤਾ ਦੀ ਗੱਲ ਹੈ।
ਸਹੀ ਗੱਲ। ਤਾਂ ਫਿਰ ਅਗਲੀ ਤੁਕ ਦੇਖੋ, ਗੁਰਸਿੱਖੀ ਸੋ ਥਾਨ ਪਾਲਿਆ ਲੈ ਧੂਰ ਮੁਖ ਲਾਵਾ।
ਹਾਂ, ਇਹ ਇਸ ਅੰਦਰੂਨੀ ਸੁੰਦਰਤਾ ਨਾਲ ਕਿਵੇਂ ਜੁੜਦੀ ਹੈ?
ਇਹ ਦੱਸਦੀ ਹੈ ਕਿ ਜਿਹੜੇ ਗੁਰਸਿੱਖ ਨੇ ਨਾ, ਉਹ ਇਸ ਸੁਹਾਵੇ ਥਾਨ ਦੀ ਤਲਾਸ਼ ਕਰਦੇ ਨੇ। ਮਤਲਬ ਉਹ ਅਜਿਹੇ ਲੋਕਾਂ ਨੂੰ ਲੱਭਦੇ ਨੇ ਜਿਨ੍ਹਾਂ ਦੇ ਹਿਰਦੇ ਪਹਿਲਾਂ ਹੀ ਸੁਹਾਵੇ ਹੋ ਚੁੱਕੇ ਨੇ। ਉਹ ਅਜਿਹੇ ਗੁਰਮੁਖਾਂ ਦੀ ਸੰਗਤ ਪਾਲਦੇ ਨੇ।
ਹੂੰ।
ਤੇ ਲੈ ਧੂਰ ਮੁਖ ਲਾਵਾ ਦਾ ਭਾਵ ਹੈ ਬੜੀ ਨਿਮਰਤਾ ਨਾਲ, ਬੜੀ ਸ਼ਰਧਾ ਨਾਲ ਉਹਨਾਂ ਦੀ ਸੰਗਤ ਕਰਨੀ। ਜਿਵੇਂ ਕਹਿੰਦੇ ਨੇ ਨਾ, ਉਹਨਾਂ ਦੇ ਕਦਮਾਂ ਦੀ ਧੂੜ ਮੱਥੇ ਤੇ ਲਾਉਣੀ, ਮਤਲਬ ਉਹਨਾਂ ਦੇ ਗੁਣਾਂ ਨੂੰ ਅਪਣਾਉਣ ਦੀ ਕੋਸ਼ਿਸ਼ ਕਰਨੀ।
ਅੱਛਾ, ਤਾਂ ਇਹ ਸਿਰਫ ਆਪਣੇ ਆਪ ਤੇ ਕੰਮ ਕਰਨਾ ਹੀ ਨਹੀਂ, ਸਗੋਂ ਚੰਗੀ ਸੰਗਤ ਦੀ ਭਾਲ ਕਰਨਾ ਵੀ ਜ਼ਰੂਰੀ ਹੈ ਤੇ ਉਸ ਸੰਗਤ ਤੋਂ ਫਾਇਦਾ ਲੈਣਾ। ਇਹ ਧੂਰ ਮੁਖਲਾਵਾ ਵਾਲੀ ਭਾਵਨਾ ਤਾਂ ਅੱਜ ਵੀ ਬਹੁਤ ਰੈਲੇਵੈਂਟ ਹੈ, ਸ਼ਾਇਦ ਪਹਿਲਾਂ ਨਾਲੋਂ ਵੀ ਵੱਧ।
ਹਾਂਜੀ ਬਿਲਕੁਲ, ਕਿਉਂਕਿ ਸੰਗਤ ਦਾ ਅਸਰ ਤਾਂ ਪੈਂਦਾ ਹੀ ਹੈ ਨਾ, ਬਹੁਤ ਗਹਿਰਾ ਅਸਰ ਹੁੰਦਾ ਹੈ।
ਤੇ ਫਿਰ ਇਸ ਭਾਲ ਦਾ, ਇਸ ਸੰਗਤ ਦਾ ਨਤੀਜਾ ਕੀ ਨਿਕਲਦਾ ਹੈ?
ਗੁਰੂ ਸਾਹਿਬ ਅੱਗੇ ਦੱਸਦੇ ਨੇ, ਗੁਰਸਿੱਖਾਂ ਕੀ ਘਾਲ ਥਾਏ ਪਈ ਜਿਨ ਹਰ ਨਾਮ ਧਿਆਵਾ।
ਅੱਛਾ।
ਮਤਲਬ ਜਿਹੜੇ ਗੁਰਸਿੱਖ ਇਸ ਤਰ੍ਹਾਂ ਚੰਗੀ ਸੰਗਤ ਲੱਭਦੇ ਨੇ, ਨਿਮਰਤਾ ਰੱਖਦੇ ਨੇ ਤੇ ਫਿਰ ਨਾਮ ਸਿਮਰਦੇ ਨੇ, ਉਹਨਾਂ ਦੀ ਇਹ ਸਾਰੀ ਮਿਹਨਤ, ਉਹਨਾਂ ਦੀ ਇਹ ਘਾਲਣਾ ਉਹ ਪ੍ਰਵਾਨ ਹੋ ਜਾਂਦੀ ਹੈ, ਥਾਏ ਪਈ, ਰੱਬ ਦੇ ਘਰ ਕਬੂਲ ਹੁੰਦੀ ਹੈ।
ਤੇ ਫਿਰ ਪੌੜੀ ਦੀ ਆਖਰੀ ਤੁਕ, ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ, ਇਹ ਸਾਰੀ ਗੱਲ ਨੂੰ ਕਿਵੇਂ ਸਮੇਟਦੀ ਹੈ?
ਇਹ ਤਾਂ ਸਿਖਰ ਹੈ ਜੀ। gurunanak ਦੇਵ ਜੀ ਦਾ ਨਾਮ ਵਰਤ ਕੇ ਗੁਰੂ ਰਾਮਦਾਸ ਜੀ ਕਹਿ ਰਹੇ ਨੇ ਕਿ ਜਿਨ੍ਹਾਂ ਨੇ ਸਤਿਗੁਰੂ ਨੂੰ ਪੂਜਿਆ ਹੈ।
ਪੂਜਿਆ ਮਤਲਬ ਕਰਮਕਾਂਡ?
ਨਹੀਂ ਨਹੀਂ, ਇੱਥੇ ਪੂਜਾ ਦਾ ਮਤਲਬ ਹੈ ਗੁਰੂ ਦੇ ਉਪਦੇਸ਼ ਨੂੰ ਦਿਲ 'ਚ ਵਸਾਉਣਾ, ਉਸ ਮੁਤਾਬਕ ਆਪਣੀ ਜ਼ਿੰਦਗੀ ਜਿਉਣੀ, ਸਤਿਕਾਰ ਕਰਨਾ, ਅਮਲ ਕਰਨਾ।
ਠੀਕ, ਤਾਂ ਜਿਹੜੇ ਇੰਜ ਕਰਦੇ ਨੇ, ਉਹਨਾਂ ਦੀ ਇੱਜ਼ਤ, ਉਹਨਾਂ ਦਾ ਮਾਣ ਸਤਿਕਾਰ ਰੱਬ ਆਪ ਕਰਵਾਉਂਦਾ ਹੈ।
ਉਹ ਦੁਨੀਆ ਵਿੱਚ ਵੀ ਤੇ ਅੱਗੇ ਵੀ ਮਾਣ ਪਾਉਂਦੇ ਨੇ ਤੇ ਹਮੇਸ਼ਾ ਸੁਖੀ ਰਹਿੰਦੇ ਨੇ।
ਤਾਂ ਜੇ ਆਪਾਂ ਸਾਰੀ ਗੱਲ ਦਾ ਨਿਚੋੜ ਕੱਢੀਏ ਤਾਂ ਮੁੱਖ ਗੱਲ ਇਹ ਨਿਕਲਦੀ ਹੈ ਕਿ ਅਸਲੀ ਸੁੰਦਰਤਾ, ਅਸਲੀ ਮਹੱਤਤਾ ਉਹ ਮਨੁੱਖ ਦੇ ਅੰਦਰ ਹੈ।
ਜੀ।
ਉਹਦੇ ਹਿਰਦੇ 'ਚ ਵਸਦੇ ਗੁਰੂ ਦੇ ਸ਼ਬਦ ਤੇ ਨਾਮ ਨਾਲ ਜੁੜੀ ਹੋਈ ਹੈ।
ਬਿਲਕੁਲ ਸਹੀ। ਤੇ ਇਹ ਅੰਦਰੂਨੀ ਬਦਲਾਅ ਫਿਰ ਬਾਹਰ ਵੀ ਦਿਸਦਾ ਤੇ ਦੂਜਿਆਂ ਲਈ ਵੀ ਪ੍ਰੇਰਨਾ ਬਣਦਾ। ਤੇ ਇਹ ਸਿਰਫ ਇੱਕ ਨਿੱਜੀ ਗੱਲ ਨਹੀਂ, ਇਹਦਾ ਇੱਕ ਸਮਾਜਿਕ ਪੱਖ ਵੀ ਹੈ। ਚੰਗੀ ਸੰਗਤ ਲੱਭਣੀ, ਉਸ ਦਾ ਅਸਰ ਕਬੂਲਣਾ ਤੇ ਫਿਰ ਸਾਰਿਆਂ ਨੇ ਰਲ ਕੇ ਉੱਪਰ ਉੱਠਣਾ। ਜਦੋਂ ਹਿਰਦਾ ਸੱਚੀ ਸੁਹਾਵਾ ਹੁੰਦਾ ਹੈ, ਤਾਂ ਉਸ ਦੀ ਮਹਿਕ ਦੂਰ ਤੱਕ ਜਾਂਦੀ ਹੈ ਤੇ ਅਜਿਹੇ ਬੰਦੇ ਦੀ ਮਿਹਨਤ ਰੱਬ ਦੇ ਦਰ ਤੇ ਕਬੂਲ ਹੁੰਦੀ ਹੈ ਤੇ ਉਸ ਨੂੰ ਦੋਹੀ ਜਹਾਨੀ ਮਾਣ ਮਿਲਦਾ।
ਵਾਕਈ ਗੁਰੂ ਸਾਹਿਬ ਨੇ ਕਿੰਨੇ ਸੌਖੇ ਸ਼ਬਦਾਂ ਵਿੱਚ ਜ਼ਿੰਦਗੀ ਦਾ ਕਿੰਨਾ ਵੱਡਾ ਸੱਚ ਸਮਝਾ ਦਿੱਤਾ। ਬਹੁਤ ਪ੍ਰਭਾਵਸ਼ਾਲੀ ਹੈ।
ਬੇਸ਼ੱਕ, ਇਸ ਲਈ ਇੱਕ ਸਵਾਲ ਹੈ ਜਿਸ ਤੇ ਸੁਣਨ ਵਾਲੇ ਸੋਚ ਸਕਦੇ ਨੇ।
ਹਾਂਜੀ।
ਜਿਵੇਂ ਗੁਰਸਿੱਖਾਂ ਉਹਨਾਂ ਦੀ ਸੰਗਤ ਭਾਲਦੇ ਨੇ ਜਿਨ੍ਹਾਂ ਦੇ ਹਿਰਦੇ ਗੁਰੂ ਦੇ ਵਾਸ ਨਾਲ ਸੁਹਾਵੇ ਨੇ, ਉਸੇ ਤਰ੍ਹਾਂ ਜੇ ਆਪਾਂ ਆਪਣੀ ਰੋਜ਼ ਦੀ ਜ਼ਿੰਦਗੀ ਵਿੱਚ ਜਾਣਬੁੱਝ ਕੇ ਚੰਗੇ, ਨੇਕ, ਗੁਣਵਾਨ ਤੇ ਪੋਜ਼ਿਟਿਵ ਸੋਚ ਵਾਲੇ ਲੋਕਾਂ ਦੀ ਸੰਗਤ ਲੱਭੀਏ ਤੇ ਕਰੀਏ, ਤਾਂ ਇਸ ਦਾ ਸਾਡੇ ਆਪਣੇ ਮਨ ਤੇ, ਸਾਡੇ ਨਜ਼ਰੀਏ ਤੇ ਤੇ ਸਾਡੀ ਅੰਦਰੂਨੀ ਸ਼ਾਂਤੀ ਤੇ ਕਿੰਨਾ ਕੁ ਪੋਜ਼ਿਟਿਵ ਅਸਰ ਪੈ ਸਕਦਾ ਹੈ, ਇਸ ਬਾਰੇ ਸੋਚਣਾ ਬਣਦਾ ਹੈ।
ਬਹੁਤ ਵਧੀਆ ਸਵਾਲ ਹੈ। ਇਸ ਤੇ ਜ਼ਰੂਰ ਵਿਚਾਰ ਕਰਨਾ ਚਾਹੀਦਾ ਹੈ।
ਤੇ ਅੱਜ ਦੀ ਵਿਚਾਰ ਇੱਥੇ ਹੀ ਸਮਾਪਤ ਕਰਦੇ ਹਾਂ ਜੀ। ਅਗਲੇ ਪੋਡਕਾਸਟ ਵਿੱਚ ਐਸੇ ਛੰਦ ਦੀ ਤੀਜੀ ਪੌੜੀ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।